ਸਿਆਸੀ ਸਹਿ ਤੇ ਪੁਲਿਸ ਨੂੰ ਧੌਂਸ ਦਿਖਾਉਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤਾਜ਼ਾ ਘਟਨਾਕ੍ਰਮ ਤਰਨਤਾਰਨ 'ਚ ਵਾਪਰਿਆ ਹੈ, ਜਿੱਥੇ ਇੱਕ ਨੌਜਵਾਨ ਵੱਲੋਂ ਬੇਖੌਫ ਹੋ ਕੇ ਟ੍ਰੈਫਿਕ ਪੁਲਿਸ ਨੂੰ ਕੈਮਰੇ ਦੇ ਸਾਹਮਣੇ ਹੀ ਬਦਲੀ ਕਰਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ। ਦਰਅਸਲ ਟ੍ਰੈਫਿਕ ਪੁਲਿਸ ਵੱਲੋਂ ਨਾਕੇ ਦੌਰਾਨ ਇੱਕ ਬੁਲਟ ਮੋਟਰਸਾਈਕਲ ਤੇ ਸਵਾਰ ਤਿੰਨ ਨੌਜਵਾਨਾਂ ਨੂੰ ਰੋਕ ਕੇ ਕਾਗਜ਼ ਦਿਖਾਉਣ ਲਈ ਕਿਹਾ ਗਿਆ, ਤਾਂ ਪਹਿਲਾਂ ਤਾਂ ਨੌਜਵਾਨ ਨੇ ਕਾਗਜ਼ ਦਿਖਾਉਣ ਤੋਂ ਹੀ ਮਨਾ ਕਰ ਦਿੱਤਾ। ਫਿਰ ਕਿਸੇ ਰਾਜਨੀਤਿਕ ਨੇਤਾ ਨੂੰ ਫੋਨ ਲਗਾ ਕੇ ਪੁਲਿਸ ਮੁਲਾਜ਼ਮਾਂ ਨੂੰ ਗੱਲ ਕਰਨ ਨੂੰ ਕਹਿਣ ਲੱਗਾ, ਪਰ ਮੀਡੀਆ ਦੀ ਮੌਜੂਦਗੀ ਵਿੱਚ ਪੁਲਿਸ ਵੱਲੋਂ ਫੋਨ ਤੇ ਕਿਸੇ ਨਾਲ ਵੀ ਗੱਲ ਕਰਨ ਤੋਂ ਇਨਕਾਰ ਕਰਦੇ ਹੋਏ ਕਾਨੂੰਨੀ ਕਾਰਵਾਈ ਕਰਨ ਨੂੰ ਤਵੱਜੋ ਦਿੱਤੀ ਗਈ।
ਇਹ ਮੁੰਡੇ ਨੂੰ ਚਲਾਨ ਕਰਨ ਵਾਸਤੇ ਜਿਹੜੇ ਟ੍ਰਿਪਲ ਰਾਈਡਿੰਗ, ਜਿਨ੍ਹਾਂ ਨੰਬਰ ਪਲੇਟਾਂ ਗਲਤ ਤਰੀਕੇ ਨਾਲ ਲਿਖਾਈਆਂ ਜਾਂ ਲਿਖੀਆਂ ਹੀ ਨਹੀਂ ਆ, ਜਾਂ ਕਿਸੇ ਨੇ ਸਥਾਨ ਮਗਰ ਲਾਇਆ, ਕਿਸੇ ਨੇ ਜਿਹੜੇ ਰੂਲ ਦੇ ਉਲਟ ਆ, ਉਹਨਾਂ ਨੂੰ ਕਰਨ ਵਾਸਤੇ ਇਹਨਾਂ ਨੇ ਰੋਕਿਆ ਜੀ। ਮੈਂ ਥੋੜਾ ਜਿਹਾ ਸਾਈਡ ਸੀ, ਜਦੋਂ ਮੈਂ ਆਇਆ ਉਹਨੂੰ ਆਉਣ ਤੋਂ ਪਹਿਲਾਂ ਇਹਨਾਂ ਨਾਲ ਮਿਸਬਿਹੇਵ ਕਰ ਦੋ ਸੌ ਦੇ ਵਿੱਚ ਨਾ ਤਾਂ ਉਹਨਾਂ ਨੇ ਲੋੜ ਕਾਗਜ਼ ਮੰਗਣ ਤੇ ਕਾਗਜ਼ ਨਹੀਂ ਵਿਖਾਏ, ਸਾਈਨਾਂ ਨੂੰ ਇਨਕੁਆਰੀ ਕੀਤਾ। ਦੋ ਸੌ ਸੱਤ ਮੋਟਰ ਵਹੀਕਲ ਐਕਟ ਦੇ ਵਿੱਚ ਇਹਨਾਂ ਦਾ ਮੋਟਰਸਾਈਕਲ ਬਾ ਕੇ ਚਿੱਟ ਇਹਨਾਂ ਨੂੰ ਦੇ ਦਿੱਤੀ। ਦੋ ਸੌ ਸੱਤ ਇਹ ਆ ਜਾਂਦੇ ਆ ਕੰਪਲੀਟਲੀ। ਹਾਂਜੀ, ਅੱਗੇ ਫਿਰ ਉਸ ਹਿਸਾਬ ਨਾਲ ਜੁਰਮਾਨਾ ਪਾਉਣਗੇ ਇਹਨਾਂ ਨੂੰ। ਵੇਵ ਦਾ ਜਿਹੜਾ ਇਹਨਾਂ ਕਿਹਾ ਉਹ ਚਲਾਨ ਦੇ ਉੱਪਰ ਆਫੈਂਸ ਹੁੰਦਾ, ਚਲਾਨ ਦੇ ਉੱਪਰ।
ਬਾਰ ਬਾਰ ਤੁਹਾਡੀ ਗੱਲ ਕਰਵਾ ਰਹੇ, ਕੌਣ ਸੀਗੇ, ਕਿਹਨਾਂ ਨੂੰ
ਉਹ ਕਰ ਰਹੇ ਸੀ, ਪਰ ਮੈਂ ਗੱਲ ਕੀਤੀ, ਕਹਿੰਦੇ ਸੀ ਕਿਸ ਗੱਲ ਕਰੋ, ਮੈਂ ਕਿਹਾ ਮੈਂ ਜ- ਗੱਲ ਨਹੀਂ ਕਰਦਾ।
ਉਹ ਲੋੜ ਹੈ ਪੁਲਿਸ ਤੇ ਰੋਹ ਪਾਉਣ ਵਾਲੇ ਇਹਨਾਂ ਭੈੜੇ ਅਨਸਰਾਂ ਨੂੰ ਨੱਥ ਪਾਉਣ ਲਈ ਹੋਰ ਵੀ ਸਖਤੀ ਵਰਤਣ ਦੀ। ਤਰਨਤਾਰਨ ਤੋਂ ਨਿਸ਼ਾਨ ਸਹੋਤਾ, Khabar Har Pal India ਲਈ।